ਗੁਰੂ ਗੋਬਿੰਦ ਸਿੰਘ ਰੋਡ ਖਤਮ ਹੀ ਹੋ ਗਿਆ, ਠੇਕੇ ਵਾਲਾ ਰੋਡ। ਮੈਂ ਸੋਚਿਆ ਵੀ ਇਸ ਰੋਡ ਤੇ ਸਾਡੇ ਗੁਰੂ ਸਾਹਿਬ ਜੀ ਲੰਘ ਕੇ ਗਏ ਨੇ ਤੇ ਇਹ ਉਹ ਰੋਡ ਨੇ ਜਿਹਨੂੰ ਪੂਰਾ ਜਗਤ ਜਾਣਦਾ। ਤੇ ਜਦੋਂ ਮੈਨੂੰ ਬੜੀ ਹੈਰਾਨੀ ਹੋਈ ਵੀ ਜਦੋਂ ਕਹਿੰਦਾ ਵੀ ਠੇਕੇ ਵਾਲਾ ਰੋਡ ਆ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਨਾਲ ਜਾਣੇ ਜਾਂਦੇ ਆ, ਪਰ ਮਾਰਗ ਦੀ ਕੀ ਦੁਰਦਸ਼ਾ ਵਾ। ਸਾਈਨ ਬੋਰਡ ਲਗਾਇਆ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਹੈ, ਪਰ English wine and beer shop, ਠੇਕਾ ਸ਼ਰਾਬ ਅੰਗਰੇਜ਼ੀ ਅਤੇ ਦੇਸੀ।
ਪਰ ਸਾਨੂੰ ਇੰਨੀ ਕੁ ਸ਼ਰਮ ਆਉਂਦੀ ਆ ਨਾ, ਸਿੱਖ ਨਾਂ ਦੇ ਰਹਿ ਗਏ ਨੇ ਤਾਂ ਸਿੱਖ ਤਾਂ ਮਰ ਹੀ ਗਏ ਨੇ। ਐਸਜੀਪੀਸੀ ਕਰੋੜਾਂ ਰੁਪਈਆ ਛਾਪਦੀ ਆ, ਇਹਨਾਂ ਦੇ ਲਈ ਪ੍ਰਚਾਰ ਕਰਨ ਲਈ ਪਤਾ ਨਹੀਂ ਲੱਖਾਂ ਦੇ ਅਰਬਾਂ ਦੇ ਹਿਸਾਬ ਨਾਲ ਬਜਟ ਨਿਕਲਦਾ। ਉਹ ਬਜਟ ਕਿੱਥੇ ਜਾਂਦਾ? ਠੇਕੇ ਵਾਲਿਆਂ ਤੇ।
ਠੀਕ ਆ ਬਾਈ ਜੀ, ਅਰਬਾਂ ਦੇ।